ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਝਦਾਰ ਤੇ ਸਿਆਣਾ ਮਨੁੱਖ ਉਹੀ ਹੁੰਦਾ ਹੈ ਜੋ ਸਮੇਂ ਨੂੰ ਸੰਭਾਲ ਲੈਂਦਾ ਹੈ। ਆਪਾਂ ਕਈ ਵਾਰ ਦੇਖਦੇ ਹਾਂ ਕਿ ਕੁਝ ਲੋਕਾਂ ਦੇ ਕੋਲ ਜਦੋਂ ਪਾਵਰ ਆਉਂਦੀ ਹੈ ਤਾਂ ਬਹੁਤ ਸਾਰੇ ਲੋਕ ਪਾਵਰ ਦੀ, ਤਾਕਤ ਦੀ ਗਲਤ ਵਰਤੋਂ ਕਰਦੇ ਨੇ। ਉਹ ਪਾਵਰ ਚਾਹੇ ਪੈਸੇ ਦੀ ਹੋਵੇ, ਉਹ ਪਾਵਰ ਚਾਹੇ ਸਿਆਸੀ ਜਾਂ ਸਰਕਾਰੀ ਅਹੁਦੇ ਦੀ ਹੋਵੇ। ਬਹੁਤ ਘੱਟ ਲੋਕ ਹੈ ਜਿਹੜੇ ਆਪਣੀ ਪਾਵਰ ਦੀ ਸਹੀ ਵਰਤੋਂ ਕਰਦੇ ਨੇ। ਚਾਹੇ ਕੋਈ ਸਰਪੰਚ ਬਣ ਜਾਵੇ, ਚਾਹੇ ਕੋਈ ਐਮ ਐਲ ਏ ਬਣ ਜਾਵੇ, ਕੋਈ ਮੁੱਖ ਮੰਤਰੀ ਬਣ ਜਾਵੇ, ਸਮਝਦਾਰ ਇਨਸਾਨ ਉਹੀ ਹੁੰਦਾ ਹੈ ਜਿਹੜਾ ਸਮੇਂ ਦੀ ਸੰਭਾਲ ਕਰਦਾ ਹੈ, ਪਾਵਰ ਨੂੰ ਸਹੀ ਪਾਸੇ ਲਾਉਂਦਾ ਹੈ ਤੇ ਉਸ ਮਨੁੱਖ ਨੂੰ ਹੀ ਸਤਿਕਾਰ ਦੇ ਨਾਲ ਯਾਦ ਕੀਤਾ ਜਾਂਦਾ ਹੈ। ਤੇ ਦੂਸਰੇ ਪਾਸੇ ਜੇਕਰ ਦੇਖਿਆ ਜਾਵੇ, ਜਿਨ੍ਹਾਂ ਵੀ ਲੋਕਾਂ ਨੇ ਆਪਣੀ ਤਾਕਤ ਦੀ, ਪਾਵਰ ਦੀ ਗਲਤ ਵਰਤੋਂ ਕੀਤੀ, ਮਜ਼ਲੂਮਾਂ ਤੇ ਕਮਜ਼ੋਰਾਂ ਤੇ ਜ਼ੁਲਮ ਕੀਤਾ, ਤਾਂ ਉਹਨਾਂ ਦਾ ਹਮੇਸ਼ਾ ਅੰਤ ਮਾੜਾ ਹੋਇਆ। ਇਤਿਹਾਸ ਦੇ ਵਿੱਚ ਵੀ ਉਹਨਾਂ ਲੋਕਾਂ ਦਾ ਨਾਮ ਇੱਕ ਬੁਰੇ ਮਨੁੱਖ ਦੇ ਤੌਰ ਤੇ ਜਾਂ ਇੱਕ ਜ਼ਾਲਮ ਦੇ ਤੌਰ ਤੇ ਲਿਖਿਆ ਗਿਆ। ਸਾਡਾ ਇਤਿਹਾਸ ਗਵਾਹ ਹੈ। ਗੱਲ ਚਾਹੇ ਔਰੰਗਜ਼ੇਬ ਦੀ ਹੋਵੇ, ਚਾਹੇ ਅਬਦਾਲੀ ਦੀ ਹੋਵੇ, ਚਾਹੇ ਮੱਸੇ ਰੰਗੜ ਦੀ ਹੋਵੇ, ਚਾਹੇ ਇੰਦਰਾ ਗਾਂਧੀ ਦੀ ਹੋਵੇ, ਜਿਨ੍ਹਾਂ ਨੇ ਵੀ ਸੱਤਾ ਦੀ ਪਾਵਰ ਦਾ ਨਜਾਇਜ਼ ਫਾਇਦਾ ਉਠਾ ਕੇ ਆਪਣੇ ਨਿੱਜੀ ਸੁਆਰਥ ਲਈ ਮਨੁੱਖਤਾ ਦਾ ਘਾਣ ਕੀਤਾ, ਸੋ ਉਹਨਾਂ ਦਾ ਹਮੇਸ਼ਾ ਅੰਤ ਵੀ ਮਾੜਾ ਹੋਇਆ। ਤਾਂ ਉਹਨਾਂ ਦਾ ਨਾਮ ਜਿਹੜਾ ਹੈ ਇਤਿਹਾਸ ਦੇ ਵਿੱਚ ਇੱਕ ਜ਼ਾਲਮ ਦੇ ਤੌਰ ਤੇ ਦਰਜ ਹੋਇਆ। ਸੋ ਇਸ ਕਰਕੇ ਸਮਝਦਾਰ ਸਿਆਣਾ ਮਨੁੱਖ ਉਹੀ ਹੈ ਜਿਹੜਾ ਸਮੇਂ ਦੀ ਸਹੀ ਸੰਭਾਲ ਕਰਦਾ ਹੈ, ਪਾਵਰ ਦੀ ਸਹੀ ਸੰਭਾਲ ਕਰਦਾ ਹੈ, ਪਾਵਰ ਨੂੰ, ਤਾਕਤ ਨੂੰ ਮਨੁੱਖਤਾ ਦੇ ਭਲੇ ਦੇ ਵਾਸਤੇ ਲਾਉਂਦਾ ਹੈ। ਸੋ ਜੇਕਰ ਕਿਸੇ ਨੂੰ ਪਾਵਰ ਮਿਲੀ ਹੈ, ਉਸ ਨੂੰ ਚੰਗੇ ਪਾਸੇ ਲਾਇਆ ਜਾਵੇ, ਮਨੁੱਖਤਾ ਦਾ ਭਲਾ ਕੀਤਾ ਜਾਵੇ, ਤਾਂ ਕਿ ਆਉਣ ਵਾਲੀਆਂ ਨਸਲਾਂ ਜਾਂ ਆਉਣ ਵਾਲੀਆਂ ਪੀੜ੍ਹੀਆਂ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜਿਉਂ ਸਕਣ, ਸਿਰ ਉੱਚਾ ਕਰਕੇ ਵਿਚਰ ਸਕਣ ਔਰ ਮਾਣ ਕਰਨ ਕਿ ਸਾਡੇ ਬਜ਼ੁਰਗਾਂ ਦੇ ਕੋਲੇ, ਸਾਡੇ ਦਾਦਾ ਜੀ ਕੋਲ, ਸਾਡੇ ਸਤਿਕਾਰਯੋਗ ਪਿਤਾ ਜੀ ਕੋਲ ਪਾਵਰ ਆਈ ਸੀ, ਉਹਨਾਂ ਨੂੰ ਤਾਕਤ ਪਰਮਾਤਮਾ ਦੇ ਵੱਲੋਂ ਮਿਲੀ ਸੀ, ਤਾਂ ਉਹਨਾਂ ਨੇ ਸਮਾਜ ਦਾ ਭਲਾ ਕੀਤਾ। ਪਰ ਬਹੁਤ ਘੱਟ ਲੋਕ ਨੇ ਜਿਹੜੇ ਪਾਵਰ ਦੀ ਸਹੀ ਵਰਤੋਂ ਕਰਦੇ ਨੇ। ਸਾਨੂੰ ਸਾਡੇ ਇਤਿਹਾਸ ਤੋਂ ਸੇਧ ਲੈਣੀ ਚਾਹੀਦੀ ਹੈ ਤਾਂ ਕਿ ਬਾਅਦ ਵਿੱਚ ਸਾਨੂੰ ਪਛਤਾਵਾ ਨਾ ਹੋਵੇ, ਕਿਉਂਕਿ ਗੁਰਬਾਣੀ ਦਾ ਫੁਰਮਾਨ ਹੈ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਜਿਸ ਤਰ੍ਹਾਂ ਦੇ ਅਸੀਂ ਕਰਮ ਕਰਦੇ ਹਾਂ, ਜਿਸ ਤਰ੍ਹਾਂ ਦੇ ਕੰਮ ਕਰਦੇ ਹਾਂ, ਜਿਸ ਤਰ੍ਹਾਂ ਦਾ ਸਾਡਾ ਜੀਵਨ ਜਿਉਣ ਦਾ ਢੰਗ ਹੈ, ਸੋ ਉਹ ਜੇ ਚੰਗਾ ਹੈ ਤਾਂ ਉਹਦੇ ਨਤੀਜੇ ਚੰਗੇ ਨਿਕਲਦੇ ਨੇ। ਜੇ ਗਲਤ ਤਰੀਕੇ ਨਾਲ ਕੋਈ ਮਨੁੱਖ ਦੁਨੀਆ 'ਚ ਵਿਚਰਦਾ ਹੈ ਤਾਂ ਉਸ ਦਾ ਜਿਹੜਾ ਹੈ ਰਿਜ਼ਲਟ ਹਮੇਸ਼ਾ ਮਾੜਾ ਆਉਂਦਾ ਹੈ। ਧੰਨਵਾਦ ਜੀ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।